ਤੇ ਖਾਲੇ ਤੱਕੇਂ ਜੀ ਬੈਠਾ ਹੈ ਤੁਹਾਨੂੰ ਕਿਹਾ ਸੀ ਕੈਸ ਦੇ ਵਾਹ ਲਾ ਦਿਓ ਮੇਰੇ ਹੁਕਮ ਦੀ ਤਾਮੀਲ ਕਿਉਂ ਨਹੀਂ ਹੋਈ ਹਜ਼ੂਰ ਕੋਈ ਵੀ ਨਾਈ ਸਿੱਖ ਦੇ ਕੇਸ ਕੱਟਣ ਨੂੰ ਤਿਆਰ ਨਹੀਂ ਹੁੰਦਾ ਉਹਨਾਂ ਨੂੰ ਤਾਰੂ ਸਿੰਘ ਤੋਂ ਪਹਿ ਆਉਂਦਾ ਹੈ ਔਰ ਤੁਹਾਹੀ ਪਾਪ ਆ ਰੋਂਦੇ ਨੇ ਕੱਲ ਕੋਠਰੀ ਚ ਪਾ ਦਿਓ ਸਾਰਿਆਂ ਨੂੰ ਜਲਦੀ ਜਲਦੀ ਬੁਲਾਓ ਐਸੀ ਖੋਪਰੀ ਲਾ ਦਿਓ ਮੈਂ ਇਸ ਦੇ ਸਿਰ ਤੇ ਕੇਸ ਵੇਖਣਾ ਨਹੀਂ ਚਾਹਦਾ ਕਿਓ ਜ਼ਕਰੀਆ ਖਾਨ ਦੇਖ ਲਿਆ ਮੇਰੇ ਗੁਰੂ ਦੀ ਰਹਿਮਤ ਨੂੰ ਮੇਰੀ ਸਿੱਖੀ ਕਿਸੇ ਨਾਲ ਤੋੜ ਨਿਬੇਗੀ ਪੂਰੇ ਗੁਰੂ ਦੇ ਸਿੱਖ ਦਾ ਬਚਨ ਪੂਰਾ ਹੁੰਦਾ ਜੁ ਦੁਨੀਆ ਦੇਖੇਗੀ ਤੇ ਤੇਰਾ ਮੂੰਹ ਦին ਦੁਨੀਆ ਵਿੱਚ ਕਾਲਾ ਹੋਵੇਗਾ ਹੁਕਮ ਦੀ ਤਾਮੀਲ ਹੋ ਸਤਗੁਰ ਆ ਕੇ ਸਿਸ ਪੇਟ ਦਿਉ ਜੇ ਸਤਗੁਰ ਸੱਚੇ ਪਾਵੇ ਸਿਰ ਚਾਵੇ ਤਾਂ ਚਾਵੇ ਮੇਰਾ ਸਿੱਖੀ ਸਦਕ ਨਾ ਜਾਵੇ ਇਹ ਕੀ ਕਰ ਰਹੇ ਹੋ ਤੇਰਾ ਖੁਪਣ ਉਤਾਰਿਆ ਜਾਣਾ ਜਦ ਰੰਬੀ ਤੇਰੇ ਸਿਰ ਵਿੱਚ ਖੁੱਬੇਗੀ ਦਰਦ ਨਾ ਤੜਫੇਗਾ ਸਾਡੇ ਕੰਮ ਚ ਵਿਗਨ ਪਾਏਗਾ ਪਿਆਰਿਓ ਮੈਂ ਸਿੰਘ ਕੋਈ ਪੇੜ ਬੱਕਰੀ ਨਹੀਂ ਜਿਸ ਨੂੰ ਹਲਾਲ ਕਰਨ ਲੱਗਿਓ ਅੱਜ ਮੇਰਾ ਆਪਣੇ ਇਸ਼ਟ ਤੋਂ ਕੁਰਬਾਨ ਹੋਣ ਦਾ ਸੁਪਾਗ ਭਰਿਆ ਦਿਨ ਹੈ ਤੁਸੀਂ ਆਪਣਾ ਕੰਮ ਸ਼ੁਰੂ ਕਰੋ ਮੈਨੂੰ ਆਪਣੇ ਗੁਰੂ ਦੇ ਚਰਨਾਂ ਵਿੱਚ ਜੁੜਨ ਦੇ ਤਾਰੂ ਸਿੰਘ ਖੋਪੜੀ ਲੋਹਾਨੀ ਕੋਈ ਖੇਡ ਨਹੀਂ ਇਹ ਅੱਜ ਤੱਕ ਦੀ ਸਭ ਤੋਂ ਭਿਆਨਕ ਮੌਤ ਹੋਵੇਗੀ ਹਾਲੇ ਵੀ ਮੌਕਾ ਲਗਮਤ ਰਹਿ ਇਹ ਮੇਰੇ ਗੁਰੂ ਦੀ ਬਖਸ਼ਿਸ਼ ਹੈ ਜੋ ਮੈਨੂੰ ਸਦਕ ਦੇ ਸਿਖਰ ਦੇ ਇਮਤਿਹਾਨ ਵਾਸਤੇ ਚੁਣਿਆ ਹੈ ਅੱਜ ਦੁਨੀਆ ਦੁਸ਼ਟ ਰਾਜ ਤੇ ਜ਼ੁਲਮ ਦਾ ਸਿਖਰ ਦੇਖੇਗੀ। ਔਰ ਸਿੱਖੀ ਸਦਕ ਇਸ ਜ਼ੁਲਮ ਨੂੰ ਫਿੱਕਾ ਪਾ ਦੇਵੇਗਾ। ਔਰ ਪਤੀਤੇ ਨਾ ਕਰੋ। ਔਰ ਆਪਣੇ ਕਰਿਧਿਆ ਨੂੰ ਕੰਮ ਲਗਾਓ। ਮੈਂ ਆਪਣੇ ਕੰਮ ਲਗਦਾ। ਇੱਕ ਓੰਕਾਰ ਸਤਨਾਮ ਵਰਤਾਪੁਰਖ ਨਰਪਉ ਨਰਵੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ

ਉਹਨਾਂ ਨੂੰ ਕਿਲੇ ਦੇ ਬਾਹਰ ਖਾਈ ਵਿੱਚ ਸੁੱਟ ਦਿੱਤਾ ਗਿਆ ਮੌਕਾ ਦੇਖ ਕੇ ਸ਼ਹਿਰ ਦੇ ਸਿੱਖ ਤੇ ਹਿੰਦੂ ਭਾਈ ਸਾਭ ਨੂੰ ਧਰਮਸ਼ਾਲਾ ਲਿਆਏ ਉਹਨਾਂ ਦੇ ਜ਼ਖਮਾਂ ਨੂੰ ਨਿਮਨਾਲ ਧੋ ਕੇ ਸਿਰ ਤੇ ਪੱਟੀ ਬੰਨ ਦਿੱਤੀ ਕੋਈ ਹੋਰ ਉਪਚਾਰ ਕਰਨ ਤੋਂ ਭਾਈ ਸਾਭ ਨੇ ਮਨਾ ਕਰ ਦਿੱਤਾ ਅਤੇ ਗੁਰਬਾਣੀ ਪਾਠ ਜਾਂ ਨਾਮ ਸਿਮਰਨ ਵਿੱਚ ਜੁੜੇ ਰਹੇ ਉਸੇ ਰਾਤ ਜ਼ਕਰੀਆ ਖਾਨ ਦਾ ਪੇਸ਼ਾਬ ਬੰਦ ਹੋ ਗਿਆ ਕਿਸੇ ਹਕੀਮ ਵੈਦ ਦੀ ਦਵਾਈ ਦਾਰੂ ਯਾ ਪੀਰ ਫਕੀਰ ਦੇ ਟੋਟਕਿਆਂ ਨਾਲ ਆਰਾਮ ਨਾ ਆਇਆ ਤਾਂ ਭਾਈ ਸੁਬੇਕ ਸਿੰਘ ਨੂੰ ਭਾਈ ਤਾਰੂ ਸਿੰਘ ਜੀ ਕੋਲਸ ਮਾਫੀ ਮੰਗਣ ਲਈ ਭੇਜਿਆ ਪਰ ਭਾਈ ਸਾਹਿਬ ਅੰਦਰ ਧਿਆਨ ਸਨ ਇਸ ਲਈ ਦਲ ਖਾਲਸੇ ਸੰਮੁਖ ਬੇਨਤੀ ਕੀਤੀ ਗਈ ਸਾਰੀ ਵਿਥਿਆ ਸੁਣ ਕੇ ਖਾਲਸੇ ਨੇ ਹੁਕਮ ਕੀਤਾ ਕਿ ਭਾਈ ਤਾਰੂ ਸਿੰਘ ਦੇ ਬਚਨ ਅਟਲ ਹਨ ਜ਼ਕਰੀਆ ਖਾਨ ਦਾ ਅੰਤਾ ਗਿਆ ਹੈ ਪਰ ਜੇਕਰ ਭਾਈ ਸਾਹਿਬ ਦੀ ਜੁੱਤੀ ਉਸ ਦੇ ਸਿਰ ਵਿੱਚ ਮਾਰੀ ਜਾਏ टाउस द पेशाब खुल सकता है इस तरह ही होया 21 दिन जकरिया खान ਦੇ ਸਿਰ ਵਿੱਚ ਜੁੱਤੀਆਂ ਪੈਂਦੀਆਂ ਰਹੀਆਂ ਤੇ ਪਿਸ਼ਾਬ ਆਉਂਦਾ ਰਿਹਾ 22ਵੇਂ ਦਿਨ ਉਸ ਦੀ ਮੌਤ ਹੋ ਗਈ 22 ਦਿਨ ਪਾਈਤਾਰੂ ਸਿੰਘ ਬਿਨਾਂ ਖੋਪੜੀ ਦੇ ਗੁਰੂ ਚਰਨਾਂ ਵਿੱਚ ਲਿਵ ਜੋੜ ਕੇ ਜਿਉਂਦੇ ਰਹੇ ਜ਼ਕਰਿਆ खान ਦੀ ਮੌਤ ਦੀ ਖਬਰ ਸੁਣ ਕੇ ਫਤਿਹ ਬੁਲਾਈ ਅਤੇ ਪ੍ਰਾਣ ਤਿਆਗ ਦਿੱਤੇ